ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਪੰਜਾਬ ਦੇ ਮਾਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਸ਼ਹਿਜ਼ਾਦਾ ਖੜਕ ਸਿੰਘ ਬਾਰੇ ਦੱਸਾਂਗੇ। ਉਹਨਾਂ ਦੀ ਮਾਤਾ ਦਾ ਕੀ ਨਾਮ ਸੀ? ਮਾਹਾਰਾਜਾ ਰਣਜੀਤ ਸਿੰਘ ਅਕਸਰ ਉਹਨਾਂ ਨਾਲ ਗੁੱਸੇ ਹੁੰਦੇ ਸੀ, ਮਨਮੁਟਾਵ ਰਹਿੰਦਾ ਸੀ। ਉਸ ਦਾ ਕੀ ਕਾਰਨ ਸੀ? ਇਸ ਕਹਾਣੀ ਨੂੰ ਅਖੀਰ ਤੱਕ ਸੁਣਨਾ ਜੀ, ਬਹੁਤ ਹੀ ਇੰਟਰਸਟਿੰਗ ਤੇ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਹੈ। ਸ਼ੁਰੂ ਕਰਦੇ ਹਾਂ ਜੀ। ਰਾਜ ਕੌਰ, ਜੋ ਰਣਜੀਤ ਸਿੰਘ ਦੀ ਦੂਜੀ ਪਤਨੀ ਸੀ, ਉਸ ਦੀ ਪਹਿਲੀ ਪਤਨੀ ਮਹਿਤਾਬ ਕੌਰ ਤੋਂ 1802 ਈਸਵੀ ਵਿੱਚ ਪਹਿਲੇ ਮੁੰਡੇ ਨੂੰ ਜਨਮ ਦੇ ਕੇ ਅੱਗੇ ਨਿਕਲ ਗਈ ਸੀ। ਇਸ ਮੁੰਡੇ ਦਾ ਨਾਂ ਜੋਤਸ਼ੀਆਂ ਦੇ ਕਹਿਣ ਤੇ ਖੜਕ ਸਿੰਘ ਰੱਖਿਆ ਗਿਆ। ਮਹਾਰਾਜਾ ਤੇ ਉਸ ਦੇ ਸਭ ਲੋਕ ਰਾਜ ਭਾਗ ਦੇ ਵਲੀਅਤ ਦੇ ਜਨਮ ਤੇ ਇੰਨੇ ਖੁਸ਼ ਸਨ ਕਿ ਸਾਰਾ ਲਾਹੌਰ ਕਈ ਹਫ਼ਤਿਆਂ ਤੱਕ ਖੁਸ਼ੀਆਂ ਮਨਾਉਂਦਾ ਰਿਹਾ। ਦਰਬਾਰ ਦੇ ਹਰੇਕ ਦਰਬਾਰੀ ਨੂੰ ਸ਼ਾਹੀ ਪੁਸ਼ਾਕ ਤੇ ਰਾਜਧਾਨੀ ਵਿੱਚ ਵਸਦੇ ਹਰੇਕ ਸਿਪਾਹੀ ਨੂੰ ਸੋਨੇ ਦੀ ਮਾਲਾ ਤੋਹਫ਼ੇ ਵਜੋਂ ਮਿਲੀ। ਸ਼ਾਹੀ ਖਜ਼ਾਨੇ ਵਿੱਚੋਂ ਗਰੀਬਾਂ ਨੂੰ ਵੀ ਬੜੀ ਖੁੱਲ੍ਹ ਦਿਲੀ ਨਾਲ ਪੈਸਾ ਵੰਡਿਆ ਗਿਆ। ਇਹ ਨਿਆਣਾ ਬੱਚਾ ਜਦ ਵੱਡਾ ਹੋਇਆ ਤਾਂ ਬਹੁਤ ਖੁਸ਼ ਰਹਿਣ ਵਾਲਾ ਤੇ ਸੁਲਝੇ ਹੋਏ ਸੁਭਾਅ ਦਾ ਮਾਲਕ ਸੀ। ਉਸ ਨੂੰ ਜੰਗੀ ਕਰਤੱਵ ਸਿਖਾਏ ਗਏ ਤੇ ਮੁਹਿੰਮਾਂ ਤੇ ਵੀ ਭੇਜਿਆ ਗਿਆ। ਸ਼ੁਰੂਆਤ ਵਿੱਚ ਸਿਖਲਾਈ ਲਈ, ਬਾਅਦ ਵਿੱਚ ਫੌਜਾਂ ਦੇ ਸਰਸਰੀ ਕਮਾਨ ਦੇ ਕੇ ਤੇ ਬਾਅਦ ਵਿੱਚ ਪੱਕੀ ਕਮਾਨ ਸੌਂਪ ਕੇ। ਹਰ ਮੌਕੇ ਤੇ ਉਸਨੇ ਆਪਣੇ ਕਰਤੱਵ ਨਾਲ ਜਸ ਖੱਟਿਆ ਤੇ ਉਮੀਦ ਕੀਤੀ ਜਾ ਸਕਦੀ ਸੀ ਕਿ ਸਮਾਂ ਆਉਣ ਤੇ ਉਹ ਇੱਕ ਯੋਗ ਫੌਜੀ ਆਗੂ ਸਿੱਧ ਹੋਵੇਗਾ। ਪਰ ਉਹ ਮਨ ਦਾ ਸਾਫ਼, ਭੋਲਾ ਤੇ ਜਲਦੀ ਧੋਖਾ ਖਾ ਜਾਣ ਵਾਲਾ ਤੇ ਦਿਮਾਗੀ ਤੌਰ ਤੇ ਆਲਸੀ ਸਿੱਧ ਹੋਇਆ। ਉਸਨੇ ਆਪਣੀ ਜਗੀਰ ਦਾ ਪ੍ਰਬੰਧ ਆਪਣੇ ਉਸਤਾਦ ਦੇ ਹੱਥ ਦੇ ਰੱਖਿਆ ਸੀ, ਜਿਸ ਦਾ ਨਾਂ ਭਈਆ ਰਾਮ ਸਿੰਘ ਸੀ। ਇਹ ਮੇਰਠ ਦਾ ਇੱਕ ਬ੍ਰਾਹਮਣ ਸੀ, ਜੋ ਸ਼ੁਰੂ ਵਿੱਚ ਮਹਾਰਾਜੇ ਦੇ ਅੰਗ ਰੱਖਿਅਕ ਵਿੱਚੋਂ ਸੀ ਅਤੇ ਜਮਾਂਦਾਰ ਖੁਸ਼ਹਾਲ ਸਿੰਘ, ਜੋ ਮਹਾਰਾਜੇ ਦਾ ਡਿਉਢੀਦਾਰ ਸੀ, ਦੀ ਮਦਦ ਨਾਲ ਜਲਦੀ ਹੀ ਤਰੱਕੀ ਕਰ ਗਿਆ ਸੀ। ਜਦੋਂ ਰਾਮ ਸਿੰਘ ਦੇ ਖਰਾਬ ਬੰਦੋਬਸਤ ਤੇ ਬੇਕਾਇਦਗੀਆਂ ਸੰਬੰਧੀ ਸ਼ਿਕਾਇਤਾਂ ਮਹਾਰਾਜੇ ਦੇ ਕੰਨੀਂ ਪੈਣ ਲੱਗੀਆਂ ਤਾਂ ਉਸ ਨੇ ਸ਼ਹਿਜ਼ਾਦੇ ਨੂੰ ਸੰਕੇਤ ਦਿੱਤਾ ਕਿ ਉਹ ਅੱਗੇ ਤੋਂ ਆਪਣੀ ਨਿੱਜੀ ਕੰਮਾਂ ਵਿੱਚ ਜ਼ਿਆਦਾ ਦਿਲਚਸਪੀ ਲਿਆ ਕਰੇ। ਪਰ ਸ਼ਹਿਜ਼ਾਦਾ ਭਈਆ ਰਾਮ ਸਿੰਘ ਦੇ ਹੱਥਾਂ ਵਿੱਚ ਇੰਨਾ ਵਿਕ ਚੁੱਕਾ ਸੀ ਕਿ ਇਹਨਾਂ ਝਿੜਕਾਂ ਦਾ ਉਸ ਉੱਤੇ ਕੋਈ ਪ੍ਰਭਾਵ ਨਾ ਪਿਆ। ਅੰਤ 1816 ਈਸਵੀ ਵਿੱਚ ਮਹਾਰਾਜੇ ਨੇ ਇਹ ਨਾ ਸਹਾਰਦੇ ਹੋਏ ਪੈਸੇ ਦੇ ਗਬਨ ਦੇ ਇਲਜ਼ਾਮ ਵਿੱਚ ਰਾਮ ਸਿੰਘ ਦੀ ਗ੍ਰਿਫਤਾਰੀ ਦਾ ਆਦੇਸ਼ ਦਿੱਤਾ।
ਰਾਮ ਸਿੰਘ ਚੀਕਦਾ ਰਿਹਾ ਕਿ ਉਹ ਬੇਕਸੂਰ ਹੈ ਤੇ ਜੋ ਪੈਸੇ ਗਬਨ ਦੇ ਉਸ ਦੇ ਸਿਰ ਪਾਏ ਗਏ ਹਨ, ਉਹ ਨਹੀਂ ਦੇ ਸਕਦਾ। ਮਹਾਰਾਜੇ ਨੇ ਖੜਕ ਸਿੰਘ ਨੂੰ ਸੁਨੇਹਾ ਭੇਜਿਆ ਤੇ ਭਰੇ ਦਰਬਾਰ ਵਿੱਚ ਉਸ ਨੂੰ ਦੱਸਿਆ ਕਿ ਉਹ ਇੱਕ ਹੋਰ ਵਿਅਕਤੀ ਦੀਵਾਨ ਰਾਧਾ ਰਾਮ ਨੂੰ ਰਾਮ ਸਿੰਘ ਦੀ ਥਾਂ ਨਿਯੁਕਤ ਕਰ ਰਿਹਾ ਹੈ। ਖੜਕ ਸਿੰਘ ਨੇ ਰਾਮ ਸਿੰਘ ਦੀ ਬਹਾਲੀ ਲਈ ਕਾਫੀ ਹੱਥ ਪੈਰ ਮਾਰੇ ਤੇ ਕਿਹਾ ਕਿ ਉਹ ਆਪਣੀ ਮਾਂ ਵੱਲੋਂ ਇਹ ਕਹਿ ਰਿਹਾ ਹੈ। ਮਹਾਰਾਜੇ ਨੇ ਸ਼ਹਿਜ਼ਾਦੇ ਨੂੰ ਕਿਹਾ ਕਿ ਉਹ ਸਾਰੀ ਗੱਲ ਆਪਣੀ ਮਾਂ ਨਾਲ ਕਰੇ ਤੇ ਉਸ ਦੀ ਪ੍ਰਵਾਨਗੀ ਲਿਆਵੇ। ਦੂਜੇ ਦਿਨ ਮਹਾਰਾਣੀ ਰਾਜ ਕੌਰ ਦਰਬਾਰ ਵਿੱਚ ਹਾਜ਼ਰ ਹੋਈ ਤੇ ਉਸ ਨੂੰ ਇਸ ਵਿਸ਼ੇ ਉੱਪਰ ਕਈ ਸਵਾਲ ਪੁੱਛੇ ਗਏ। ਉਸ ਨੇ ਫੈਸਲਾ ਮਹਾਰਾਜੇ ਦੀ ਮਰਜ਼ੀ ਤੇ ਛੱਡ ਦਿੱਤਾ। ਭਈਆ ਰਾਮ ਸਿੰਘ ਨੇ ਜਿੰਨਾ ਪੈਸਾ ਉਸ ਦੇ ਨਾਂ ਨਿਕਲਦਾ ਸੀ, ਉਸ ਦਾ ਇੰਤਜ਼ਾਮ ਕੀਤਾ ਤੇ ਖਜ਼ਾਨੇ ਵਿੱਚ ਜਮ੍ਹਾਂ ਕਰਾਇਆ। ਤਦ ਹੀ ਖੜਕ ਸਿੰਘ ਦੀ ਜ਼ਗੀਰ ਦਾ ਇੰਤਜ਼ਾਮ ਉਸ ਨੂੰ ਦਿੱਤਾ ਗਿਆ, ਪਰੰਤੂ ਇਸ ਤੋਂ ਪਹਿਲਾਂ ਉਸ ਨੂੰ ਇਸ ਲਈ ਨਕਦ ਜ਼ਮਾਨਤ ਦੇਣੀ ਪਈ ਕਿ ਅੱਗੇ ਲਈ ਦਰਬਾਰ ਦਾ ਨਜ਼ਰਾਨਾ ਬਾਕਾਇਦਾ ਤੌਰ ਤੇ ਦਿੱਤਾ ਜਾਇਆ ਕਰੇਗਾ। ਨਜ਼ਰਾਨੇ ਦੀ ਰਕਮ ਸਮੇਂ ਸਿਰ ਨਾ ਦਿੱਤੀ ਗਈ ਅਤੇ ਜਬਰਨ ਵਸੂਲ ਕਰਨੀ ਪਈ। ਜਿਸ ਢੰਗ ਨਾਲ ਇੱਕ ਮੌਕੇ ਤੇ ਖੜਕ ਸਿੰਘ ਦੀ ਸ਼ੇਖੂਪੁਰੇ ਵਾਲੀ ਜ਼ਗੀਰ ਦਾ ਨਜ਼ਰਾਨਾ ਉਗਰਾਇਆ ਗਿਆ, ਉਸ ਤੋਂ ਪਤਾ ਲੱਗਦਾ ਹੈ ਕਿ ਦਰਬਾਰ ਦੇ ਪੈਸੇ ਦੀ ਉਗਰਾਹੀ ਵਿੱਚ ਖੂਨ ਦਾ ਰਿਸ਼ਤਾ ਜਾਂ ਹੋਰ ਜਾਤੀ ਸੰਬੰਧ ਰਣਜੀਤ ਸਿੰਘ ਨੂੰ ਘੱਟ ਪ੍ਰਭਾਵਿਤ ਕਰਦੇ ਸਨ। ਮਹਾਰਾਣੀ ਰਾਜ ਕੌਰ ਦੀ ਮੌਤ ਦਾ ਵਕਤ ਸੀ। ਅੰਤਮ ਸੰਸਕਾਰ ਤੋਂ ਬਾਅਦ ਤੁਰੰਤ ਹੀ ਦਰਬਾਰ ਦੇ ਸਿਪਾਹੀ ਸ਼ੇਖੂਪੁਰੇ ਪਹੁੰਚੇ ਤੇ ਖੜਕ ਸਿੰਘ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ। ਖੜਕ ਸਿੰਘ ਨੇ ਆਪਣੇ ਨੌਕਰ ਇਲਾਹੀ ਦੇ ਹੱਥ ਸੁਨੇਹਾ ਭੇਜਿਆ ਕਿ ਸਰਕਾਰੀ ਕਾਰਵਾਈ ਨੇ ਉਸ ਨੂੰ ਬਹੁਤ ਪਰੇਸ਼ਾਨ ਕੀਤਾ ਹੈ, ਕਿਉਂਕਿ ਉਹ ਆਪਣੀ ਮਾਂ ਦੀ ਮੌਤ ਕਾਰਨ ਸਦਮੇ ਵਿੱਚ ਹੈ। ਮਹਾਰਾਜ ਨੇ ਜਵਾਬ ਭੇਜਿਆ ਕਿ ਇਹ ਕਾਰਵਾਈ ਇਸ ਕਰਕੇ ਕੀਤੀ ਗਈ ਹੈ ਕਿ ਇਹ ਮਾਤਮ ਦਾ ਵਕਤ ਹੈ ਤੇ ਇਸ ਕਰਕੇ ਸ਼ਹਿਜ਼ਾਦਾ ਆਪਣੀ ਜ਼ਗੀਰ ਦੀ ਦੇਖਭਾਲ ਨਹੀਂ ਕਰ ਸਕਦਾ। ਨਾਲ ਇਹ ਵੀ ਕਹਿਲਾ ਭੇਜਿਆ ਕਿ ਸ਼ਹਿਜ਼ਾਦਾ 5 ਲੱਖ ਰੁਪਏ ਤਾਰਨ ਦਾ ਲਿਖਤੀ ਵਾਅਦਾ ਕਰੇ ਤਾਂ ਦਰਬਾਰ ਦੇ ਸਿਪਾਹੀ ਵਾਪਸ ਬੁਲਾਏ ਜਾ ਸਕਦੇ ਹਨ। ਸੰਸਾਰੀ ਸਮਝ ਤੇ ਉੱਚੀ ਪਦਵੀ ਤੇ ਪਹੁੰਚਣ ਦਾ ਲਾਲਚ ਸ਼ਹਿਜ਼ਾਦਾ ਖੜਕ ਸਿੰਘ ਵਿੱਚ ਬਿਲਕੁਲ ਹੀ ਨਹੀਂ ਸੀ। ਉਸ ਦਾ ਅਸਲ ਸ਼ੌਂਕ ਭਜਨ ਬੰਦਗੀ, ਗੁਰੂ ਗ੍ਰੰਥ ਸਾਹਿਬ ਦਾ ਪਾਠ ਅਤੇ ਚੌਂਕੜੀ ਮਾਰ ਸਿਰ ਨਿਵਾ ਕਰਕੇ ਸੰਤਾਂ ਮਹਾਤਮਾ ਦੀ ਸੰਗਤ ਕਰਨ ਵਿੱਚ ਸੀ। ਸ਼ਾਇਦ ਉਹ ਗੁਰੂ ਸਾਹਿਬਾਂ ਦੇ ਵੇਲੇ ਹੋਏ ਆਪਣੇ ਕਿਸੇ ਬਜ਼ੁਰਗ ਦਾ ਪੁਨਰ ਜਾਮਾ ਸੀ, ਭਾਵ ਸਿੱਖਾਂ ਦੇ ਸਿਪਾਹੀ ਬਣ ਕੇ ਰਾਜਸੀ ਤਾਕਤ ਪ੍ਰਾਪਤ ਕਰਨ ਤੋਂ ਪਹਿਲਾਂ ਦੇ ਜ਼ਮਾਨੇ ਵਿੱਚ ਸੀ। ਰਣਜੀਤ ਸਿੰਘ ਦੇ ਆਚਰਣ ਵਿੱਚ ਧਾਰਮਿਕ ਤੱਥ ਜ਼ਰੂਰ ਸੀ, ਪਰ ਉਸ ਦਾ ਅਮਲੀ ਤੇ ਰਾਜਸੀ ਤੱਥ ਮਜ਼ਬੂਤ ਹੋਣ ਕਰਕੇ ਉਹ ਇਸ ਨੂੰ ਦਬਾ ਕੇ ਰੱਖਦਾ ਸੀ।
ਖੜਕ ਸਿੰਘ ਵਿੱਚ ਅਮਲੀ ਤੱਥ ਨੂੰ ਉਤਸ਼ਾਹ ਦੇਣ ਵਾਲੀ ਕੋਈ ਵਸਤੂ ਨਹੀਂ ਸੀ ਅਤੇ ਜੇ ਹੈ ਵੀ ਸੀ ਤਾਂ ਉਹ ਵਕਤ ਦੇ ਬੀਤਣ ਨਾਲ ਬੇਕਾਰ ਹੋ ਗਈ। ਉਸ ਦੀ ਇੱਕ ਪਾਸੜ ਰੁਚੀ ਤੇ ਉਸ ਵਿੱਚ ਅਮਲੀ ਉਤਸ਼ਾਹ ਦੀ ਅਣਹੋਂਦ ਦੇ ਕਾਰਨ ਰਣਜੀਤ ਸਿੰਘ ਨੂੰ ਬਹੁਤ ਪਰੇਸ਼ਾਨੀ ਰਹਿੰਦੀ ਸੀ, ਕਿਉਂਕਿ ਉਹ ਜਾਣਦਾ ਸੀ ਕਿ ਉਸ ਦੇ ਵਾਰਸ ਨੂੰ ਅਜਿਹੇ ਗੁਣਾਂ ਦੀ ਬਹੁਤ ਲੋੜ ਹੈ ਜਿਨ੍ਹਾਂ ਦੁਆਰਾ ਉਹ ਉਸ ਦੀ ਮੌਤ ਤੋਂ ਬਾਅਦ ਜੋ ਹਾਲਾਤ ਪੈਦਾ ਹੋਣ, ਉਹਨਾਂ ਨਾਲ ਡਟ ਕੇ ਸਾਹਮਣਾ ਕਰ ਸਕੇ। ਖੜਕ ਸਿੰਘ ਦਾ ਭੋਲਾਪਣ ਕਾਇਰਤਾ ਤੇ ਦਿਮਾਗੀ ਨਿਰਬਲਤਾ ਦੀ ਹੱਦ ਤੱਕ ਪਹੁੰਚ ਚੁੱਕਾ ਸੀ। ਇੱਕ ਦਿਨ ਰਣਜੀਤ ਸਿੰਘ ਖੜਕ ਸਿੰਘ ਨੂੰ ਝਿੜਕਾਂ ਮਾਰ ਰਿਹਾ ਸੀ ਕਿ ਉਹ ਆਪਣੇ ਨਿੱਜੀ ਮਾਮਲਿਆਂ ਦੀ ਦੇਖਭਾਲ ਕਰਨ ਦਾ ਢੰਗ ਸਿੱਖੇ ਤਾਂ ਕਿ ਉਹ ਬਾਅਦ ਵਿੱਚ ਤਖਤ 'ਤੇ ਬੈਠਣ ਦੇ ਕਾਬਲ ਬਣ ਸਕੇ। ਇਹ ਦੱਸਣ ਲਈ ਕਿ ਉਹ ਵਕਤ ਕਿਵੇਂ ਤੇਜ਼ੀ ਨਾਲ ਨੇੜੇ ਆ ਰਿਹਾ ਹੈ, ਉਸਨੇ ਆਪਣੀ ਦਾੜ੍ਹੀ ਵੱਲ ਇਸ਼ਾਰਾ ਕੀਤਾ ਤੇ ਕਿਹਾ, "ਵੇਖ ਮੇਰੀ ਧੌਲੀ ਦਾੜ੍ਹੀ ਵੱਲ ਮੇਰੇ ਪੁੱਤਰ।" ਗੱਦੀ ਦਾ ਵਾਰਸ ਅੱਗੇ ਵਧਿਆ, ਦਾੜ੍ਹੀ ਨੂੰ ਹੱਥ ਵਿੱਚ ਲਿਆ, ਧਿਆਨ ਨਾਲ ਦੇਖ ਕੇ ਕਹਿਣ ਲੱਗਾ, "ਹਾਂ, ਰੱਬ ਦੀ ਸਹੁੰ, ਸਾਰੀ ਸਫੈਦ ਹੋ ਗਈ ਹੈ।" ਇਹ ਸਭ ਇੱਕ ਗੁਪਤ ਪ੍ਰਾਈਵੇਟ ਥਾਂ 'ਤੇ ਹੋਇਆ, ਪਰੰਤੂ ਫਿਰ ਵੀ ਕੁਝ ਦਰਬਾਰੀ ਹਾਜ਼ਰ ਸਨ। ਇਹਨਾਂ ਵਿੱਚ ਇੱਕ ਫਕੀਰ ਅਜ਼ੀਜ਼ੁਦੀਨ ਸੀ, ਜਿਸ ਨੇ ਲਿਖਿਆ ਹੈ ਕਿ ਊਚ ਇੰਨਾ ਘਬਰਾਇਆ ਤੇ ਦੁਖੀ ਹੋਇਆ, ਜਿੱਥੋਂ ਤੱਕ ਮਹਾਰਾਜੇ ਦਾ ਸੰਬੰਧ ਸੀ, ਉਸ ਦੇ ਚਿਹਰੇ 'ਤੇ ਇੱਕ ਬਹੁਤ ਹੀ ਨਿਰਾਸ਼ਾ ਦੀ ਝਲਕ ਦਿਸਦੀ ਸੀ। ਅਜਿਹੀ ਬਚਕਾਨਾ ਬੁੱਧੀ ਦੇ ਸੰਬੰਧ ਵਿੱਚ ਸ਼ਾਸਕ ਜਾਂ ਪਿਤਾ ਗੁੱਸੇ ਵਿੱਚ ਆ ਕੇ ਕਰ ਵੀ ਕੀ ਸਕਦਾ ਸੀ? ਇੱਕ ਹੋਰ ਸਮੇਂ ਜਦੋਂ ਸ਼ਹਿਜ਼ਾਦਾ ਖੜਕ ਸਿੰਘ ਸ਼ਾਹੀ ਅਸਤਬਲ ਦਾ ਮੁਆਇਨਾ ਕਰ ਰਿਹਾ ਸੀ ਤੇ ਫਕੀਰ ਨੂਰ ਉਦੀਨ ਸ਼ਾਹੀ ਆਦੇਸ਼ ਅਨੁਸਾਰ ਉਸ ਦੇ ਨਾਲ ਸੀ, ਇੱਕ ਘੋੜਾ ਕੋਲੋਂ ਦੀ ਲੰਘਿਆ। ਅਸਤਬਲ ਦੇ ਕਰਮਚਾਰੀ ਨੂੰ ਸੰਬੋਧਨ ਕਰਕੇ ਸ਼ਹਿਜ਼ਾਦੇ ਨੇ ਪੁੱਛਿਆ, "ਕੀ ਇਹ ਉਹੀ ਘੋੜਾ ਨਹੀਂ ਜੋ ਨੌਸ਼ਹਿਰੇ ਦੀ ਲੜਾਈ ਵਿੱਚ ਮਾਰਿਆ ਗਿਆ ਸੀ?" ਤੀਖਣ ਬੁੱਧੀ ਵਾਲੇ ਅਸਤਬਲ ਇੰਚਾਰਜ ਨੇ ਝੱਟ ਜਵਾਬ ਦਿੱਤਾ, "ਜੀ ਸਰਕਾਰ, ਇਹ ਉਹੀ ਹੈ।" ਇੱਕ ਲੰਮੇ ਵਕਤ ਤੱਕ ਇਹ ਮਸਲਾ ਪਰੇਸ਼ਾਨ ਕਰਦਾ ਰਿਹਾ ਕਿ ਖੜਕ ਸਿੰਘ ਨੂੰ ਗੱਦੀ ਦਾ ਮਾਲਕ ਬਣਾਇਆ ਜਾਏ ਕਿ ਨਾ, ਖਾਸ ਕਰਕੇ ਜਦੋਂ ਮਹਾਰਾਜੇ ਦੇ ਮਨ ਵਿੱਚ ਸ਼ਹਿਜ਼ਾਦੇ ਦੇ ਆਪਣੀ ਜ਼ਗੀਰ ਨੂੰ ਵੀ ਠੀਕ ਢੰਗ ਨਾਲ ਨਾ ਚੱਲਣ ਕਰਕੇ ਅਸੰਤੁਸ਼ਟਤਾ ਸੀ। ਪਰੰਤੂ ਭਈਆ ਰਾਮ ਸਿੰਘ ਵਾਲੀ ਘਟਨਾ ਉਸ ਲਈ ਇੱਕ ਰੱਬੀ ਦਾਤ ਸਾਬਤ ਹੋਈ। ਇੱਕ ਮੌਕੇ 'ਤੇ ਮਹਾਰਾਜੇ ਨੇ ਇਸ ਮਸਲੇ ਬਾਰੇ ਸ਼ਹਿਜ਼ਾਦੇ ਤੋਂ ਪੁੱਛਗਿੱਛ ਕੀਤੀ। ਮਹਾਰਾਜੇ ਨੂੰ ਬੜਾ ਗੁੱਸਾ ਆਇਆ ਤੇ ਉਸਨੇ ਸ਼ਹਿਜ਼ਾਦੇ ਨੂੰ ਨਜ਼ਰੋਂ ਦੂਰ ਹੋਣ ਲਈ ਕਿਹਾ।
ਇਹ ਗੱਲ ਸ਼ਹਿਜ਼ਾਦੇ ਨੇ ਦਿਲ ਨੂੰ ਲਾ ਲਈ ਤੇ ਕਿੰਨਾ ਚਿਰ ਉਹ ਦਰਬਾਰ ਵਿੱਚ ਨਾ ਆਇਆ। ਮਹਾਰਾਜੇ ਦੇ ਮੰਤਰੀਆਂ, ਖਾਸ ਕਰਕੇ ਅਜ਼ੀਜ਼ੁਦੀਨ ਨੇ ਸ਼ਹਿਜ਼ਾਦੇ ਦੇ ਪੱਖ ਵਿੱਚ ਮਹਾਰਾਜੇ ਨੂੰ ਕਿਹਾ ਕਿ ਕੁਝ ਨਾ ਕੁਝ ਕੀਤਾ ਜਾਏ ਤਾਂ ਕਿ ਉਸ ਦੀ ਬੇਇੱਜ਼ਤੀ ਦਾ ਕੁਝ ਹੱਲ ਹੋ ਸਕੇ। ਮਹਾਰਾਜੇ ਨੇ ਕੌੜਾ ਘੁੱਟ ਭਰ ਕੇ ਜੋ ਸਹੀ ਲੱਗਦਾ ਸੀ ਉਹ ਕਰਨਾ ਪ੍ਰਵਾਨ ਕਰ ਲਿਆ ਤੇ ਇਸ ਦਾ ਨਤੀਜਾ ਕਿਸਮਤ ਤੇ ਛੱਡ ਦਿੱਤਾ। ਇਸ ਲਈ 27 ਦਸੰਬਰ 1816 ਨੂੰ ਇੱਕ ਸ਼ਾਨਦਾਰ ਦਰਬਾਰ ਸਜਾਇਆ ਗਿਆ, ਜਿਸ ਵਿੱਚ ਮਹਾਰਾਜੇ ਨੇ ਸ਼ਹਿਜ਼ਾਦੇ ਦੇ ਮੱਥੇ ਤੇ ਕੇਸਰ ਦਾ ਟਿੱਕਾ ਲਗਾਇਆ। ਪਰ ਇਸ ਨਾਲ ਵੀ ਗੱਲ ਪੂਰੀ ਤਰ੍ਹਾਂ ਨਾ ਨਿਬੜ ਸਕੀ। ਰਣਜੀਤ ਸਿੰਘ ਦੇ ਆਖਰੀ ਸਮੇਂ ਤੱਕ ਇਹ ਕਿਆਸ ਲਗਾਈ ਜਾਂਦੀ ਰਹੀ ਕਿ ਰਾਜ ਭਾਗ ਖੜਕ ਸਿੰਘ ਨੂੰ ਮਿਲਦਾ ਹੈ ਜਾਂ ਸ਼ੇਰ ਸਿੰਘ ਨੂੰ। ਦੋਹਾਂ ਦੇ ਵਿੱਚ ਬਰਾਬਰ ਦਾ ਮੁਕਾਬਲਾ ਸੀ। ਖੜਕ ਸਿੰਘ ਸਭ ਤੋਂ ਵੱਡਾ ਸੀ ਤੇ ਆਪਣੀ ਮਾਂ ਕਰਕੇ ਨਕਈਆ ਮਿਸਲ ਨਾਲ ਤੇ ਆਪਣੀ ਪਤਨੀ ਰਾਹੀਂ ਫਤਿਹਗੜ੍ਹ ਦੇ ਕਨ੍ਹਈਆ ਨਾਲ ਸੰਬੰਧਿਤ ਸੀ। ਸਰਦਾਰਾਂ ਦੀ ਬਹੁ ਗਿਣਤੀ ਵੀ ਉਸ ਵੱਲ ਸੀ ਤੇ ਫੌਜ ਵੀ ਉਸ ਨੂੰ ਸਹੀ ਤੇ ਅਸਲੀ ਵਾਰਸ ਮੰਨਦੀ ਸੀ। ਜੇ ਉਸ ਦੀ ਅਕਲ, ਸਿਆਣਪ ਜਾਂ ਸ਼ਕਲ ਬਕਲ ਤਾਰੀਫਯੋਗ ਨਹੀਂ ਸੀ, ਫਿਰ ਵੀ ਉਸ ਨੂੰ ਸਾਦਾਪਨ ਤੇ ਧਾਰਮਿਕ ਵਿਚਾਰਾਂ ਕਰਕੇ ਪਸੰਦ ਕੀਤਾ ਜਾਂਦਾ ਸੀ। ਸ਼ੇਰ ਸਿੰਘ ਸ਼ਕਲ ਸੂਰਤ ਵਿੱਚ ਜ਼ਿਆਦਾ ਚੰਗਾ, ਬੁੱਧੀ ਵਿੱਚ ਵੱਧ ਤੇਜ਼ ਤੇ ਅਧਿਕ ਪ੍ਰਭਾਵਸ਼ਾਲੀ ਸ਼ਖਸੀਅਤ ਦਾ ਮਾਲਕ ਸੀ। ਡੋਗਰਾ ਗਰੁੱਪ, ਜਿਸ ਦਾ ਆਗੂ ਰਾਜਾ ਧਿਆਨ ਸਿੰਘ ਪ੍ਰਧਾਨ ਮੰਤਰੀ ਸੀ, ਉਹ ਉਸ ਦਾ ਸਮਰਥਕ ਸੀ, ਪਰ ਉਸ ਵਿੱਚ ਵੱਡੀ ਕਮੀ ਇਹ ਸੀ ਕਿ ਉਸ ਦੇ ਮਾਤਾ-ਪਿਤਾ ਸੰਬੰਧੀ ਕੁਝ ਸ਼ੱਕ ਸੀ। ਆਮ ਅਫਵਾਹ ਇਹ ਸੀ ਕਿ ਮਹਿਤਾਬ ਕੌਰ ਨੇ ਉਸ ਨੂੰ ਜਾਂ ਉਸ ਦੇ ਜੁੜਵਾ ਭਰਾ ਤਾਰਾ ਸਿੰਘ ਨੂੰ ਜਨਮ ਨਹੀਂ ਸੀ ਦਿੱਤਾ, ਸਗੋਂ ਬਾਹਰੋਂ ਲਿਆ ਕੇ ਮਹਾਰਾਜੇ ਉੱਪਰ ਦੋਵੇਂ ਪੁੱਤਰ ਠੋਸ ਦਿੱਤੇ ਸਨ। ਰਣਜੀਤ ਸਿੰਘ ਨੇ ਦੋਹਾਂ ਨੂੰ ਪ੍ਰਵਾਨ ਕਰ ਲਿਆ ਸੀ, ਪਰ ਆਮ ਖਿਆਲ ਸੀ ਕਿ ਉਸ ਨੇ ਇੱਜ਼ਤ ਬਚਾਉਣ ਲਈ ਇਹ ਸਭ ਕੁਝ ਕੀਤਾ ਸੀ, ਕਿਉਂਕਿ ਰਣਜੀਤ ਸਿੰਘ ਦੀ ਆਪਣੀ ਸੱਸ ਸਦਾ ਕੌਰ ਨਾਲ ਬਣਦੀ ਨਹੀਂ ਸੀ। ਇਸ ਕਰਕੇ ਸ਼ੇਰ ਸਿੰਘ ਦੇ ਕਨ੍ਹਈਆ ਮਿਸਲ ਨਾਲ ਸੰਬੰਧਾਂ ਦਾ ਆਪਣੀ ਅਸਲ ਜਾਂ ਫਰਜ਼ੀ ਮਾਂ ਮਹਿਤਾਬ ਕੌਰ ਦੁਆਰਾ ਕੋਈ ਵਿਸ਼ੇਸ਼ ਫਾਇਦਾ ਉਸ ਨੂੰ ਨਹੀਂ ਸੀ ਹੁੰਦਾ। ਧੰਨਵਾਦ ਜੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਜੀ ਇੱਕ ਨਵੀਂ ਜਾਣਕਾਰੀ ਲੈ ਕੇ। ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ।